ਹਾਂਜੀ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਆਪਣਾ ਕੰਮ ਚੱਲਦਾ ਜੀ ਭਾਦਲੇ ਮਾਨ ਫਾਰਮ ਤੇ। ਚੱਲਦੇ ਆ, ਜੱਸੇ ਬਾਈ ਨੂੰ ਉਡੀਕਦੇ ਆ, ਆ ਜਾਵੇ ਤੇ ਜਿਹੜਾ ਰਹਿੰਦਾ ਲਾਉਣੇ ਆ ਦਿਹਾੜੀ ਅੱਜ ਦੀ ਜਿੰਨਾ ਵੀ ਹੈਗਾ। ਬਹੁਤ ਵੀਰਾਂ ਦੇ ਆਲੇ ਦੁਆਲਿਓਂ ਵੀ ਫੋਨ ਆਉਂਦੇ ਨੇ, ਕਿਉਂਕਿ ਆਪਣਾ ਹਾਲੇ ਕੰਮ ਆ ਮਿੱਤਰੋ, ਜਿਹੜੀ ਆਪਾਂ ਆਹ ਮਸ਼ੀਨ ਦਾ ਰਹਿੰਦਾ ਵੱਡੀ ਦਾ, ਜਿਹਨੇ ਹੁਣ ਆਪਾਂ ਤੋਂ ਸਾਰੀ ਫਸਲ ਵਢਾਈ ਹੈ। ਜੇ ਕਿੱਲੇ, ਦੋ ਕਿੱਲੇ, ਚਾਰ ਕਿੱਲੇ ਰਹਿੰਦੇ ਨੇ, ਉਹ ਵੀਰ ਦੇ ਕੱਟਣੇ ਪੈਣੇ ਨੇ ਜਿਹੜੇ ਗਿੱਲੇ 'ਚ ਆ ਗਏ। ਉਹਦੇ ਕਰਕੇ ਕੰਮ ਚੱਲਦਾ ਉਰੀ ਹਲੇ। ਜਿਹੜੇ ਵੀਰਾਂ ਦੇ ਫੋਨ ਆਉਂਦੇ ਨੇ, ਉਹਨਾਂ ਕੋਲ ਵੀ ਜ਼ਰੂਰ ਪਹੁੰਚਾਂਗੇ ਜਿਨ੍ਹਾਂ ਕੋਲ ਪਹੁੰਚ ਹੋਇਆ। ਤੇ ਬਾਈ ਨੇ ਕਰ ਲਈ ਸਟਾਰਟ ਮਸ਼ੀਨ, ਲੱਗਿਆ ਤੋਰਨ ਕੰਮ, ਪਹੁੰਚ ਗਏ ਜੀ ਭਾਦਲੇ। ਘੁਮਾ ਦੇ, ਘੁਮਾ ਦੇ। ਪਾਤਾ ਜੀ ਗੇੜਾ ਮਸ਼ੀਨ ਨੂੰ। ਫਿਰਦਾ ਪਾਣੀ ਇਹਦੇ 'ਚ ਤਾਂ ਮੱਕੀ 'ਚ। ਲਓ ਜੀ, ਗੇੜਾ ਆ ਗਿਆ ਉੱਪਰ ਜੀ ਤੇ ਟਰਾਲੀ ਵੀ ਲੱਗ ਗਈ ਟਿਕਾਣੇ ਤੇ। ਅੱਜ ਦੇ ਦਿਨ ਦੀ ਟਰਾਲੀ ਲਾਤੀ ਆਪਾਂ ਨੇ ਇੱਕੀ ਫੁੱਟੀ, ਪਹਿਲੀ ਟਰਾਲੀ। ਇਹ ਆਪਣੇ ਵਾਲੀ ਦੇ ਨਾਲ ਬਣੀ ਹੋਈ ਹੈ ਨੀਲੀ ਦੇ, ਇਕੱਠੀਆਂ ਬਣਾਈਆਂ ਦੀ ਛੇ ਟਰਾਲੀਆਂ ਉਹ ਨੇ ਇਹ। ਕਰੋ ਚੈੱਕ ਤੋਰਾ ਮਸ਼ੀਨ ਦਾ, ਛੱਤਾਂ ਪੈਂਦੀਆਂ ਨੇ। ਬਹੁਤ ਜਾਨ ਸੁਖਾਲੀ ਕਰਤੀ ਇਹ ਮਸ਼ੀਨ ਬਣਾ ਕੇ ਕਿਸਾਨ ਭਰਾਵਾਂ ਦੀ, ਬਹੁਤ ਹੀ ਜ਼ਿਆਦੇ। ਇੰਨੀ ਟੈਨਸ਼ਨ ਹੁੰਦੀ ਸੀ ਕਿਸਾਨ ਭਰਾਵਾਂ ਨੂੰ, ਇੰਨੀ ਇੰਨਾ ਖਰਚਾ ਕਰਕੇ ਜਦ ਫਸਲ ਤੇ ਮੀਂਹ ਪੈ ਜਾਂਦਾ ਜਾਂ ਕੁਝ ਵੀ ਹੁੰਦਾ, ਨਹੀਂ ਵੱਢ ਹੁੰਦੀ, ਕੱਟ ਹੁੰਦੀ, ਕਿੰਨੀ ਪ੍ਰੋਬਲਮ ਆਉਂਦੀ ਆ ਮਿੱਤਰੋ। ਸਿਰਾ ਗੱਲਬਾਤ ਇਹ ਕਰਤੀ, ਜਾਨ ਸੁਖਾਲੀ ਕਰਤੀ। ਜਿਹੜੇ ਜਿਹੜੇ ਵੀਰਾਂ ਨੇ ਵੀਡੀਓ ਦੇਖੀ ਆ, ਤੇ ਪਤਾ ਉਹਨਾਂ ਨੂੰ ਵੀ ਹੱਲ ਹੋਏ ਜਾਣਾ। ਬੇਚਿੰਤ ਹੋਏ ਬੈਠੇ ਸੀ ਇਹ, ਕਹਿੰਦੇ ਵੀ ਕੋਈ ਗੱਲ ਨਹੀਂ, ਆਪਣੇ ਕੋਲ ਹੈਗੀ ਮਸ਼ੀਨ, ਵੀ ਹੱਲ ਹੋਏ ਜਾਣਾ ਜਿੰਨਾ ਮਰਜ਼ੀ ਮੀਂਹ ਪੈ ਜਾਵੇ, ਪਰ ਫਸਲ ਡਿੱਗੇ ਨਾ, ਜਿਹੜੀ ਮੇਨ ਗੱਲ ਆ, ਖੜੀ ਹੋਵੇ ਫਸਲ ਫੇਰ ਕੋਈ ਪ੍ਰੋਬਲਮ ਨਹੀਂ। ਇਹਦਾ ਹੋ ਗਿਆ ਇੱਕ ਮਾੜਾ ਜਿਹਾ ਸੈਂਸਰ ਖਰਾਬ ਤੇ ਖੋਲਣਾ ਪੈਣਾ, ਨਹੀਂ ਆਪਦੇ ਆਪ ਖੁੱਲਦਾ, ਡੰਡੇ ਨਾਲ ਖੋਲੂ ਜੱਸਾ ਬਾਈ। ਉਹ ਮਾੜਾ ਜਿਹਾ ਟਾਂਕਾ ਟੁੱਟ ਗਿਆ, ਟਾਈਮ ਹੈ ਨਹੀਂ ਤੇ ਖੋਲ ਕੇ ਲੈ ਕੇ ਜਾਂਦੇ ਆ। ਰਾਤ ਵੀ ਚਲਿਆ ਗਿਆ ਜੇ ਖੋਲ ਕੇ ਲੈ ਜਾਂਦਾ, ਲੱਗਣਾ ਵੀ ਡੈਕ ਵਾਲੇ ਵੀਰਾਂ ਕੋਲ ਆ। ਟਾਂਕਾ ਆਪਾਂ ਦੇਖ ਲਿਆ। ਬਸ ਚਲਿਆ ਜਾਊ ਬਾਅਦ ਮੇ ਆਪੇ ਮੂਹਰੇ ਨੂੰ। ਖੋਲ ਕੇ ਰੱਖਿਆ ਕਰੋ ਪਹਿਲਾਂ, ਫਟਾਫਟ ਖੋਲ ਦੇ, ਖੋਲ ਦੇ ਹਿੰਮਤ ਨਾਲ। ਅੱਜ ਲੱਗਿਆ ਦਿਨ ਵਧੀਆ ਮਿੱਤਰੋ, ਧੁੱਪ ਨਿਕਲੀ ਆ, ਕੰਮ ਚੱਲੀ ਜਾਂਦਾ ਤੇ ਥੋੜਾ ਥੋੜਾ ਜਿਹਾ ਹਲਕਾ ਹਲਕਾ ਜਿਹਾ ਬੱਦਲੀ ਜੀ ਕੱਢੀ ਜਾਂਦਾ ਕਿਤੇ ਕਿਤੇ। ਬਾਕੀ ਹਲੇ ਚਲੋ ਚਮਕਾਰਾ ਹੈਗਾ ਦਿਨ ਦਾ ਵਧੀਆ। ਤੇ ਗੋਬਿੰਦਗੜ੍ਹ ਨੇੜੇ ਹੋਣ ਕਰਕੇ ਨਾ ਬਹੁਤ ਜ਼ਿਆਦੇ ਬਹੁਤ ਜ਼ਿਆਦੇ ਦੇਖੋ ਚੁਗਣੇ ਵਾਲੇ ਆਉਂਦੇ ਨੇ। ਕੱਲ੍ਹ ਪੀਤੇ ਬਾਈ ਨੇ ਚੁਗੇ ਤੇ ਕੋਈ ਸੱਤਰ ਜਾਣੇ ਤੇ ਖੇਤ ਦੇ ਵਿੱਚ, ਮਸ਼ੀਨ ਨਿਕਲਣ ਤੋਂ ਬਾਅਦ ਬੜੇ ਸੱਤਰ ਪਝੱਤਰ ਜਾਣੇ। ਆਹ ਸਾਰੇ ਪਲਾਟ ਆਪਾਂ ਕੱਟਣੇ ਨੇ ਤੇ ਆਪਣੇ ਕੋਲ ਕੰਮ ਮੈਨੂੰ ਲੱਗਦਾ ਕੱਲ੍ਹ ਦੀ ਦਿਹਾੜੀ ਵੀ ਉਰੀ ਲੱਗੂਗੀ। ਤੇ ਆਹ ਟੇਢਾ ਹੋਇਆ ਪਿਆ, ਇਹ ਵੀ ਕੱਟਣਾ। ਮੰਨਦਾ ਹੈ ਨਹੀਂ ਗਾ, ਮੈਂ ਕਿਹਾ ਨੁਕਸਾਨ ਅੱਧੋ ਅੱਧੀ ਹੋ ਜਾਣਾ, ਪਰ ਮੰਨਦਾ ਨਹੀਂ, ਹੁਣ ਕਰੀਏ ਕੀ, ਬੰਦਾ ਵੀ ਘਰ ਦਾ। ਤੇ ਆਹ ਮੂਹਰਲਾ ਛੱਲੀਆਂ ਕਢਾ ਲਈਆਂ, ਇਹ ਵੀ ਨੁਕਸਾਨ ਬਹੁਤ ਸੀਗਾ। ਤੇ ਉਹ ਪਰਲਾ ਕੱਟਣਾ, ਉਹ ਪਰੇ ਆ ਜਿਹੜਾ, ਉਹ 'ਚ ਵੀ ਨੁਕਸਾਨ ਹੈਗਾ। ਤੇ ਇੱਕ ਖੇਤ ਇਹਨਾਂ ਨੇ ਉਹ ਪਰੇ ਡਿੱਗਿਆ ਹੋਇਆ ਆਹ ਦੀਵਾਰ ਦੇ ਨਾਲ, ਇਹ ਵੀ ਕੱਟ ਲਿਆ। ਛੱਲੀਆਂ ਕੱਢ ਲਈਆਂ ਤੋੜ ਕੇ। ਤੇ ਮਿੰਟੂ ਬਾਈ ਆਉਂਦਾ ਨਾਲ ਮਸ਼ੀਨ ਦੇ, ਗੇੜਾ ਲਾ ਕੇ ਆਇਆ ਉੱਪਰ ਦੀ। ਜੱਸਾ ਬਾਈ ਫਿਰਦਾ ਖਿੱਚੀ ਕੰਮ ਨੂੰ। ਰਿੰਕੂ ਬਾਈ ਚੱਲਦਾ ਕਈ ਦਿਨ ਦਾ ਬਿਮਾਰ, ਉਹ ਹਲੇ ਪਹੁੰਚਿਆ ਨਹੀਂ ਮਸ਼ੀਨ ਕੋਲ। ਹੋ ਸਕਦਾ ਆਵੇ ਹੀ ਨਾ, ਇਹ ਵੀ ਨਹੀਂ ਪਤਾ ਪਤੰਦਰ ਦਾ। ਬੰਦਾ ਕੋਈ ਹੋਰ ਨਾਲ ਲਿਜਾਣਾ ਪਵੇ, ਲਾਡੀ ਲੂਡੀ ਜੇ ਕਿਤੇ ਬਾਹਰ ਅੰਦਰ ਜਾਣਾ ਪੈ ਗਿਆ।
ਫੁੱਲ ਓਕੇ ਰਿਪੋਰਟ ਆ ਜੱਸੇ ਬਾਈ ਦੀ ਹੁਣ ਡਰਾਈਵਰੀ ਦੇ ਵਿੱਚ ਇਹ ਮਸ਼ੀਨ ਤੇ। ਲਓ ਜੀ, ਲਿਆਊ ਮੈਨੂੰ ਲੱਗਦਾ ਗੇੜਾ ਲਾ ਕੇ, ਜਿਹੜੇ ਦੋ ਛਿਆੜ ਰਹਿੰਦੇ ਨੇ। ਆਹ ਮੋੜਤੀ ਚੱਕ ਕੇ, ਟੈਂਕ ਲਵੇ ਹੀ ਲੱਗਿਆ ਵਾ ਮਿੱਤਰਾ। ਰੋਜ਼ ਇੱਕ ਪਾਣੀ ਦੇ ਵਿੱਚ ਕਿਵੇਂ ਫਿਰਦੇ ਨੇ ਛੱਲੀਆਂ ਚੁਗਦੇ, ਸਭ ਪਾਪੀ ਪੇਟ ਦਾ ਸਵਾਲ ਆ। ਆਹ ਲਓ, ਇਹ ਗੋਬਿੰਦਗੜ੍ਹ ਕਰਕੇ ਜਿੰਨੇ ਵੀ ਉਹਦੇ ਵਿਚਾਰੇ ਛੋਟੇ ਆਪਣੇ ਭਈਆਂ ਦੀ ਟੋਲੀ ਆ ਜੋ ਵੀ, ਉਹ ਸਾਰੇ ਹੀ ਬੜੇ ਹੋਏ ਨੇ ਵਿਚਾਰੇ। ਦੇਖੋ ਛੋਟੇ ਛੋਟੇ, ਖਣੀ ਕੋਈ ਲੱਭਣੀ ਆ ਖਣੀ ਨਹੀਂ, ਪੇਟ ਦਾ ਸਵਾਲ ਆ ਸਾਰਾ ਹੀ ਇਹ। ਗੁਜ਼ਾਰੇ ਜੋਗਾ ਕਰ ਲੈਣਗੇ। ਲਓ ਜੀ, ਟਿੰਕੂ ਭਾਈ, ਟਿੰਕੂ ਆ ਮਿੰਟੂ ਭਾਈ ਲੱਗਿਆ ਤੋਰਨ ਅਰਜਨ ਵੈਲੀ ਨੂੰ, ਚੱਕਦਾ ਮੂੰਹ, ਇਹ ਲੈ ਕੇ ਜਾਣਾ ਉਧਰ। ਕਿੰਨਾ ਕੁ ਰਹਿੰਦਾ, ਕਿੰਨਾ ਕੁ ਰਹਿੰਦਾ ਵਿੱਚ? ਮਿੱਤਰੋ ਕਰਾਤੀ ਤਸੱਲੀ ਟਰਾਲੀ ਦੀ, ਓਕੇ ਆ ਰਿਪੋਰਟ। ਜੀ ਮਿੱਤਰੋ, ਇੰਨੀ ਟੇਢੀ ਮੱਕੀ ਵੱਢ ਰਹੇ ਆ, ਇਹ ਆਪਣੇ ਖਾਸ ਭਰਾ ਦੀ ਮੱਕੀ ਆ, ਉਹਦੇ ਕਰਕੇ ਵੱਢਣੀ ਪੈ ਰਹੀ ਹੈ, ਨਹੀਂ ਨੁਕਸਾਨ ਬਹੁਤ ਹੋ ਰਿਹਾ। ਤੇ ਬੰਦੇ ਲਾਏ ਹੋਏ ਨੇ ਦਸ ਬਾਰਾਂ ਨਾਲ, ਹਰੇਕ ਗੇੜੇ ਜਗਾਈ ਚੱਲਦੀ ਆ। ਦੇਖੋ ਆਹ ਲੱਗਿਆ ਕੰਮ ਚੱਲਦਾ ਨਾਲ ਹੁੰਦੇ, ਨਹੀਂ ਆਪਾਂ ਵੱਢਣੀ ਨਹੀਂ ਸੀ ਜੇ ਕੋਈ ਹੋਰ ਹੁੰਦਾ, ਕਿਉਂਕਿ ਆਪਾਂ ਤੋਂ ਕਹਾ ਨਹੀਂ ਹੋਣਾ। ਇਹ ਨੁਕਸਾਨ ਹੋ ਗਿਆ, ਆਪਾਂ ਪਹਿਲਾਂ ਦੱਸਤਾ ਵੀ ਨੁਕਸਾਨ ਹੋ ਰਿਹਾ ਬਾਈ ਬਹੁਤ। ਉਹ ਕਹਿੰਦਾ ਕੋਈ ਗੱਲ ਨਹੀਂ, ਵੱਢਣੀ ਪੈਣੀ ਆ ਕਹਿੰਦੇ। ਲਓ ਜੀ, ਜਮਾ ਧਰਤੀ ਤੋਂ ਚੱਕ ਰਹੇ ਆ, ਜਮਾ ਹੀ ਧਰਤੀ ਤੋਂ। ਮਿੱਤਰੋ ਦੂਸਰੀ ਟਰਾਲੀ ਚੱਲਦੀ ਆ, ਪਹਿਲਾਂ ਇੱਕ ਹੀ ਫੁੱਟੀ ਭਰੀ ਆ ਤੇ ਹੁਣ ਸੋਲਾਂ ਫੁੱਟੀ ਚੱਲ ਰਿਹਾ ਕੰਮ ਕਾਰ, ਤੇ ਮਸ਼ੀਨ ਨਿਕਲ ਨਹੀਂ ਦਿੰਦੇ। ਦੇਖੋ ਕਿਵੇਂ ਵੜ ਗਏ ਜਦੇ ਚੱਲਦਾ। ਜੱਸਾ ਬਾਈ ਵੀ ਖੜਾ, ਤਾਰ ਖਿੱਚਣੀ ਆ ਇੱਧਰ ਨੂੰ, ਸਿਰੇ ਤੱਕ ਚੌਵੀ ਘੰਟਿਆਂ ਦੀ ਲਾਈਟ ਆ। ਤੇ ਜਸਪ੍ਰੀਤ ਸਿੰਘ ਵੀ ਨਿਕਲਿਆ ਹੈ ਬਾਹਰ, ਆ ਦੇਖੋ ਆਉਂਦੇ ਨੇ ਹੌਲੀ ਹੌਲੀ।
ਸੂਰਜ ਦੇਵਤਾ ਦੇ ਦਰਸ਼ਨ ਬੱਦਲਾਂ ਨੇ ਲੁਕੋਇਆ ਹੋਇਆ। ਚੱਲੀ ਜਾਂਦਾ ਇੱਧਰਲੇ ਪਲਾਟ 'ਚ ਆ ਕੇ। ਹਾਂਜੀ, ਕਿੱਦਾਂ ਖੁਸ਼ ਆ ਕੰਮ ਪੂਰਾ?
ਓਕੇ ਆ। ਮੈਂ ਕਹਣਾ ਸਿਰੇ ਹੋ ਗਈ ਕੰਮ, ਨਜ਼ਾਰਾ ਆ ਗਿਆ।
ਨਜ਼ਾਰਾ
ਅੜ ਗਿਆ ਸੀ ਕੰਮ ਨਹੀਂ।
ਅੜ ਗਿਆ ਸੀ।
ਹੋਰ ਬੱਲੇ ਬੱਲੇ ਹੋ ਗਈ।
ਆਹ ਗੱਲਬਾਤ ਪ੍ਰੀਤ ਨੇ ਸਿਰਾ ਕਰੀ ਹੋਈ ਆ, ਦੇਖੋ ਬੜਾ ਨਜ਼ਾਰਾ ਉੱਗਰਦਾ, ਜਿੱਥੇ ਮਰਜ਼ੀ ਦਾਣੇ ਪਾ ਲਾ। ਕੁਆਲਿਟੀ ਤੁਹਾਡੇ ਸਾਹਮਣੇ ਆ। ਹਾਂ ਜੀ, ਅਗਲੇ ਘੇਰੇ 'ਚ ਵੜ ਗਏ ਤੇ ਟਰਾਲੀ ਲਈ ਆਉਂਦਾ ਵੀਰ ਇੱਧਰ। ਪਾਣੀ ਆਏ ਪਲਾਟ ਦੇ ਵਿੱਚ, ਖੜਾ ਏ ਪਲਾਟ ਸਾਰਾ। ਲਓ ਜੀ, ਖੜਾਤੀ ਲਿਆ ਕੇ ਰਾਣੀ ਸੁੰਦਰਾ, ਨਿਬੜ ਗਿਆ ਕੰਮ, ਟਰਾਲੀ ਤੋਰਤੀ ਭਰ ਕੇ। ਤੇ ਹੁਣ ਆਪਾਂ ਲੱਗੇ ਆ ਪ੍ਰਸ਼ਾਦਾ ਛਕਣ, ਪ੍ਰਸ਼ਾਦਾ ਛਕ ਕੇ ਚੱਲਦੇ ਆ ਪਿੰਡ ਨੂੰ। ਕੱਢ ਵੀ ਅੱਸੇ ਬਾਈ, ਮਾਨ ਫਾਰਮ ਤੇ ਖੜੀ ਆ ਮਸ਼ੀਨ। ਸੋਨੇ ਬਾਈ ਵਾਲਾ ਵੀ ਖੜਾ ਅੱਜ। ਆਹ ਕੀ ਐ, ਪਚਵੰਜਾ ਸੌ ਫੋੜ ਪੰਜਾਹ ਏ ਖਣੀ ਪਚਵੰਜਾ, ਮੈਨੂੰ ਤਾਂ ਇਹ ਵੀ ਨਹੀਂ ਪਤਾ, ਪਚਵੰਜਾ ਏ।